ਗੱਲ ਦੋਸਤੋ ਤਿੱਬਤ ਸਾਈਡ ਦੀ ਆ, ਪਹਾੜੀ ਇਲਾਕੇ ਦੀ। ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਸੀ ਤੇ ਆਪਣੇ ਸਿੱਖ ਫੌਜੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਸੀ। gurbani ਦਾ ਜਾਪ ਹੋ ਰਿਹਾ ਸੀ ਤੇ ਇੱਕ ਪਾਸੇ ਲੰਗਰ ਤਿਆਰ ਹੋ ਰਿਹਾ ਸੀ, ਭੱਠੀ ਬਲਦੀ ਸੀ ਤੇ ਉਹਦੇ ਪਰ ਤਵੀ ਰੱਖੀ ਹੋਈ ਸੀ, ਰੋਟੀਆਂ ਪੱਕ ਰਹੀਆਂ ਸਨ। ਇੱਕ ਗੌ ਗੋਰਖਾ ਫੌਜੀ ਆਇਆ, ਅਫਸਰ ਸੀ ਉਹ, ਸਿੱਖ ਨੌਜਵਾਨਾਂ ਨੂੰ ਕਹਿੰਦਾ ਵੀ ਤੁਸੀਂ ਕੀ ਕਰਦੇ ਆ? ਤਾਂ ਇੱਕ ਨੌਜਵਾਨ ਨੇ ਜਵਾਬ ਦਿੱਤਾ ਕਿ ਅੱਜ ਦੇ ਦਿਨ ਸਾਡੇ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਲ ਕੇ ਸ਼ਹੀਦ ਕੀਤਾ ਗਿਆ ਸੀ। ਉਹ ਅਫਸਰ ਮੰਨਿਆ ਨਹੀਂ, ਕਹਿੰਦਾ ਐ ਕਿਵੇਂ ਕੋਈ ਤੱਤੀ ਤਵੀ ਤੇ ਬਹਿ ਜਾਊਗਾ? ਤਾਂ ਇੱਕ ਸਿੱਖ ਨੌਜਵਾਨ ਦਾ ਜਿਹੜਾ ਖੂਨ ਆ ਉਹ ਖੌਲਿਆ, ਉਹ ਤਵੀ ਬਲ ਰਹੀ ਸੀ ਤੇ ਉਹਦੇ ਪਰ ਜਾ ਕੇ ਬਹਿ ਗਿਆ, ਕਹਿੰਦਾ ਐ ਬਹਿ ਜਾਂਦੇ ਹੁੰਦੇ ਆ। ਉਹ ਫੌਜੀ ਅਫਸਰ ਅਪਸੈਟ ਹੋ ਗਿਆ। ਬਾਅਦ ਚ ਮੈਂ ਸੁਣਿਆ ਵੀ ਉਹਨੂੰ ਸਸਪੈਂਡ ਵੀ ਕਰਤਾ ਕਰਤਾ ਸੀ। ਸੋ ਆਪਾਂ ਗੱਲ ਕਰਦੇ ਹਾਂ ਅੱਜ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦੀ। ਗੁਰੂ ਅਰਜਨ ਦੇਵ ਜੀ ਨੂੰ ਜਾਸਾ ਦੇ ਕਾਨੂੰਨ ਅਧੀਨ ਸ਼ਹੀਦ ਕੀਤਾ ਗਿਆ ਸੀ ਇਸਲਾਮ ਵੱਲੋਂ, ਕਿ ਵੀ ਇਹਦਾ ਮਤਲਬ ਇਹ ਸੀ ਕਿ ਵੀ ਜਿਹੜਾ ਦੂਜੇ ਧਰਮ ਦਾ ਆਗੂ ਆ, ਉਹ ਜਿਹਨੂੰ ਸ਼ਹੀਦ ਕਰਨਾ ਏ, ਉਹਦਾ ਖੂਨ ਧਰਤੀ ਤੇ ਨਹੀਂ ਡਿੱਗਣਾ ਚਾਹੀਦਾ। ਜੇ ਉਹਦਾ ਖੂਨ ਧਰਤੀ ਤੇ ਡਿੱਗੂਗਾ ਨਾ, ਤਾਂ ਇਹੋ ਜਿਹੇ ਹਜ਼ਾਰਾਂ ਪੈਦਾ ਹੋਣਗੇ। ਦੇਖੋ ਫਿਰ ਉਸ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ, ਤਸੀਹੇ ਕਿੰਨੇ ਦਿੱਤੇ ਉਹਨਾਂ ਨੂੰ, ਸਿਰ ਸਰੀਰ ਤੇ ਉਹਨਾਂ ਦੇ ਰੇਤਾ ਪਾਇਆ ਗਿਆ, ਤੱਤੀ ਤਵੀ ਤੇ ਬਿਠਾ ਲਿਆ ਗਿਆ ਤੇ ਗੁਰੂ ਅਰਜਨ ਦੇਵ ਜੀ ਦਾ ਜਿਹੜਾ ਸਰੀਰ ਸੀ ਉਹ ਨਿਢਾਲ ਹੋ ਗਿਆ। ਇੰਨੇ ਤਸੀਹੇ ਝੱਲਣ ਦੇ ਬਾਵਜੂਦ ਵੀ ਗੁਰੂ ਅਰਜਨ ਦੇਵ ਜੀ ਕਹਿੰਦੇ ਸੀ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਪਰਮਾਤਮਾ ਦੀ ਬੰਦਗੀ ਕਰਦੇ ਰਹੇ, ਪਰਮਾਤਮਾ ਦਾ ਭਾਣਾ ਮਿੱਠਾ ਕਰਕੇ ਮੰਨਦੇ ਰਹੇ, ਰੱਬ ਨੂੰ ਉਹਨਾਂ ਨੇ ਕੋਈ ਸ਼ਿਕਵਾ ਨਹੀਂ ਦਿੱਤਾ। ਅਖੀਰ ਦੇ ਵਿੱਚ ਉਹਨਾਂ ਨੇ ਮੁਗਲਾਂ ਨੇ ਕੀ ਕਰਿਆ, ਜਹਾਂਗੀਰ ਦੇ ਹੁਕਮਾਂ ਵਿੱਚ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਗਿਆ ਸੀ ਤੇ ਚੰਦੂ ਨੇ ਇਹ ਤਸੀਹੇ ਦਿੱਤੇ ਸਨ। ਤੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਨ ਲਈ, ਉਹਨਾਂ ਨੂੰ ਹੋਰ ਦੁੱਖ ਦੇਣ ਲਈ ਰਾਵੀ ਦਰਿਆ ਦੇ ਠੰਡੇ ਪਾਣੀ ਵਿੱਚ ਸੁੱਟ ਕੇ ਸ਼ਹੀਦ ਕੀਤਾ ਗਿਆ ਤੇ ਉੱਥੇ ਗੁਰਦੁਆਰਾ ਬਣਿਆ ਹੋਇਆ ਏ ਡੇਹਰਾ ਸਾਹਿਬ। ਤੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੋਈ ਸੀ ਤੀਹ ਮਈ ਸੋਲਾਂ ਸੌ ਛੇ ਈਸਵੀ ਨੂੰ। ਦੇਖ ਲਓ ਕਿੰਨੀ ਗਰਮੀ ਆ, ਜੇਠ ਦੇ ਮਹੀਨੇ ਵਿੱਚ ਕਿੰਨੀ ਗਰਮੀ ਪੈਂਦੀ ਆ ਤੇ ਧੁੱਪ, ਹਵਾ ਤੱਤੀ, ਹਨਾ। ਤੇ ਗੁਰੂ ਜੀ ਨੂੰ ਕਿੰਨੇ ਤਸੀਹੇ ਦਿੱਤੇ ਗਏ। ਧੰਨ ਆ ਗੁਰੂ ਅਰਜਨ ਦੇਵ ਜੀ ਦਾ ਜਿਗਰਾ, ਕਿੰਨੀ ਸਹਿਣਸ਼ੀਲਤਾ ਸੀ ਉਹਨਾਂ ਵਿੱਚ, ਸ਼ਾਂਤੀ ਦੇ ਪੁੰਜ। ਸੀ ਨਹੀਂ ਕਰੀ ਉਹਨਾਂ ਨੇ ਸੀ ਵੀ, ਐਡਾ ਵੱਡਾ ਜਿਗਰਾ, ਇੰਨੀ ਬੰਦਗੀ ਰੱਬ ਦੀ। ਉਹ ਕਹਿੰਦੇ ਸੀ ਕਿ ਮਰਨ ਵਾਲੇ ਦਾ ਖੂਨ ਆ ਜਿਹੜਾ ਹੇਠਾਂ ਨਹੀਂ ਡਿੱਗਣਾ ਚਾਹੀਦਾ ਹੈਗਾ, ਇਹੋ ਜਿਹੇ ਹਜ਼ਾਰਾਂ ਪੈਦਾ ਹੋਣਗੇ। ਦੇਖੋ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੋਈ, ਗੁਰੂ ਹਰਗੋਬਿੰਦ ਜੀ ਨੇ ਮੁਗਲਾਂ ਨਾਲ ਛੇ ਜੰਗਾਂ ਲੜੀਆਂ, ਕਿੰਨੇ ਸਿੰਘ ਯੋਧੇ ਪੈਦਾ ਹੋਏ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਉਹਨਾਂ ਤੋਂ ਬਾਅਦ ਚਰਖੜੀਆਂ ਤੇ ਚੜ੍ਹ ਕੇ ਸਿੰਘ ਸ਼ਹੀਦ ਹੋਏ, ਹਨਾ। ਭਾਈ ਤਾਰੂ ਸਿੰਘ ਜੀ ਨੇ ਖੋਪਰੀ ਲੁਹਾਈ, ਹੋਰ ਕਿੰਨੇ ਬੇਅੰਤ ਹਜ਼ਾਰਾਂ ਸਿੰਘਾਂ ਨੇ ਦੇਸ਼ ਦੀ ਕੁਰਬਾ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਹਨਾ, ਦੇਸ਼ ਦੀ ਇੱਜ਼ਤ ਬਚਾਉਣ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ, ਕਿੰਨੇ ਸ਼ਹੀਦ ਪੈਦਾ ਹੋਏ। ਇਹ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦਾ ਹੀ ਸਿੱਟਾ ਸੀ। ਤੇ ਗੁਰੂ ਅਰਜਨ ਦੇਵ ਜੀ ਦੀ ਯਾਦ ਵਿੱਚ, ਉਹਨਾਂ ਦੀ ਸ਼ਹਾਦਤ ਦੀ ਯਾਦ ਵਿੱਚ ਅੱਜ ਕੱਲ੍ਹ ਛਬੀਲਾਂ ਵੀ ਲੱਗ ਰਹੀਆਂ ਨੇ ਠੰਡੇ ਮਿੱਠੇ ਪਾਣੀ ਦੀਆਂ। ਤੇ ਦੇਖੋ ਤੁਸੀਂ, ਕਈ ਲੋਕ ਇਹਨੂੰ ਗਲਤ ਕਹਿੰਦੇ ਆ, ਕਈ ਸਹੀ ਕਹਿੰਦੇ ਆ, ਪਰ ਮੈਂ ਤਾਂ ਇਹੀ ਕਹੂੰਗਾ, ਗੁਰੂ ਅਰਜਨ ਦੇਵ ਜੀ ਨੇ ਜਦ ਦੇ ਸਮੇਂ ਵਿੱਚ ਵੀ ਸਾਡੀ ਸਾਡੇ ਬਚਾਅ ਲਈ, ਸਾਡੇ ਲਈ ਉਹਨਾਂ ਨੇ ਆਪਣੀ ਜਾਨ ਕੁਰਬਾਨ ਦਿੱਤੀ ਸੀ ਤੇ ਤਵੀ ਦਾ ਸੇਕ ਝੱਲਿਆ ਸੀ, ਆਪਣੇ ਪਿੰਡੇ ਤੇ ਗਰਮ ਰੇਤਾ ਪਵਾਇਆ ਸੀ। ਅੱਜ ਵੀ ਦੇਖ ਲਓ, ਗਰਮੀ ਤੋਂ ਬਚਾਉਣ ਲਈ ਸਾਨੂੰ ਉਹ ਠੰਡੇ ਮਿੱਠੇ ਪਾਣੀ ਨਾਲ ਸਾਡੀ ਸੰਭਾਲ ਕਰ ਰਹੇ ਆ, ਸਾਨੂੰ ਗਰਮੀ ਤੋਂ ਬਚਾ ਰਹੇ ਆ ਅੱਜ ਵੀ। ਇਹ ਵੀ ਗੁਰੂ ਅਰਜਨ ਦੇਵ ਜੀ ਦੀ ਬਹੁਤ ਵੱਡੀ ਦੇਣ ਆ। ਸੋ ਆਓ ਦੋਸਤੋ, ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਆਪਾਂ ਸ਼ਰਧਾ ਨਾਲ, ਪਿਆਰ ਸਤਿਕਾਰ ਨਾਲ ਮਨਾਈਏ। ਬਹੁਤ ਪਿੰਡਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਸ਼ਹਿਰਾਂ ਵਿੱਚ ਬੀਬੀਆਂ ਸੁਖਮਨੀ ਸਾਹਿਬ ਦਾ ਪਾਠ ਕਰ ਰਹੀਆਂ ਨੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦੀ ਯਾਦ ਵਿੱਚ। ਸੋ ਵਧੀਆ ਉਪਰਾਲਾ ਇਹ, ਆਪਣੇ ਬੱਚਿਆਂ ਨੂੰ ਵੀ ਇਹ ਸ਼ਹੀਦੀ ਬਾਰੇ ਦੱਸੀਏ ਤਾਂ ਜੋ ਉਹਨਾਂ ਨੂੰ ਵੀ ਸਾਡੇ ਲਾਸਾਨੀ ਇਤਿਹਾਸ ਬਾਰੇ ਪਤਾ ਲੱਗੇ। ਸੋ ਹੋਈਆਂ ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਜੀ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।